120 22। ਇੱਕ ਸੈਂਟਰ ਪੱਟੀ ਲਾਉਣ ਤੋਂ ਪਹਿਲਾਂ ਨਾ ਇਹਦੇ ਸੀਲ ਕੋਟ ਲਵਾ ਲਾ, ਕਿਤੇ ਔਸ ਵੀ ਡਿੱਗਣੇ, ਝੜ ਜਾਣਾ ਇਹ, ਤੇਰੇ ਪੈਚ ਪੈ ਜਾਣੇ ਆ। ਜੇ ਤੁਸੀਂ ਬਰਮ, ਜੇ ਸੈਂਟਰ ਪੱਟੀ ਐਂਡ ਪੱਟੀ ਲਾ ਕੇ ਬਰਮ ਕਰਾਏ, ਉਹ ਮਿੱਟੀ ਸਾਰੀ ਉੱਪਰ ਆ ਜਾਣੀ ਹੈ, ਫਿਰ ਉਹਦੀ ਸ਼ਾਈਨਿੰਗ ਨਹੀਂ ਰਹਿਣੀ ਹੈਗੀ। ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ Punjab ਜੀ ਵੱਲੋਂ ਫਲਾਈਂਗ ਸਕਾਊਟ ਦਾ ਜੋ ਗਠਨ ਕੀਤਾ ਗਿਆ, ਉਹਦੇ ਵਿੱਚ ਐਜ਼ ਨਿਗਰਾਨ ਇੰਜੀਨੀਅਰ ਮੈਨੂੰ ਅਪੁਆਇੰਟ ਕੀਤਾ ਗਿਆ। ਉਹਦੇ ਸੰਬੰਧ ਵਿੱਚ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਨਸਾ ਤੇ ਭੀਖੀ ਦੀਆਂ ਸੜਕਾਂ ਚੈੱਕ ਕੀਤੀਆਂ ਗਈਆਂ। ਸਰਕਾਰ ਵੱਲੋਂ ਇਹ ਕੁਆਲਿਟੀ ਨੂੰ ਬਿਹਤਰ ਬਣਾਉਣ ਲਈ ਉਪਰਾਲਾ ਕੀਤਾ ਗਿਆ, ਤਾਂ ਜੋ ਚੱਲਦੇ ਕੰਮਾਂ ਦੇ ਵਿੱਚ ਜੇ ਕੋਈ ਊਣਤਾਈ ਆਉਂਦੀ ਆ, ਉਹਨੂੰ ਨਾਲ ਦੀ ਨਾਲ ਠੀਕ ਕਰ ਲਿਆ ਜਾਵੇ। ਇਸ ਸੰਬੰਧੀ ਤਿੰਨ ਸੜਕਾਂ ਚੈੱਕ ਕੀਤੀਆਂ ਗਈਆਂ। ਜੋ ਵੀ ਉਹਦੇ ਵਿੱਚ ਊਣਤਾਈਆਂ ਪਾਈਆਂ ਗਈਆਂ ਨੇ, ਉਹ ਸੰਬੰਧਿਤ ਕਾਰਜਕਾਰੀ ਇੰਜੀਨੀਅਰ ਨੂੰ ਬਾਰੇ ਠੀਕ ਕਰਨ ਨੂੰ ਕਿਹਾ ਗਿਆ ਔਰ ਉਹ ਤੋਂ ਬਾਅਦ ਦੁਬਾਰੇ ਠੀਕ ਕਰਨ ਤੋਂ ਬਾਅਦ ਦੁਬਾਰੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਬਾਕੀ ਸੜਕਾਂ ਵੀ ਅਸੀਂ ਨੈਕਸਟ ਟਾਈਮ ਚੈੱਕ ਕਰਾਂਗੇ। ਰੂਟੀਨ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਇੰਸਪੈਕਸ਼ਨ ਚੱਲ ਰਹੀ ਹੈ ਤੇ ਇਸ ਸੰਬੰਧੀ ਜੋ ਵੀ ਮੌਕੇ ਅਨੁਸਾਰ ਦਿਸ਼ਾ ਨਿਰਦੇਸ਼ ਠੇਕੇਦਾਰ ਨੂੰ, ਕਾਰਜਕਾਰੀ ਸੰਬੰਧਿਤ ਅਫਸਰਾਂ ਨੂੰ ਦੇਣੇ ਪੈਂਦੇ ਨੇ ਤੇ ਉਹ ਮੌਕੇ ਤੇ ਦਿੱਤੇ ਜਾਂਦੇ ਨੇ। ਇਹ ਮੌਕੇ ਤੇ ਜਿਹੜਾ ਸਟਾਫ ਹੈ ਸਾਡੇ ਨਾਲ ਅੱਜ ਮਾਨਸਾ ਮੰਡੀ ਬੋਰਡ ਦਾ ਸਟਾਫ ਹੈ, ਇਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਸਾਰੇ ਸੜਕਾਂ ਜਿਹੜੀਆਂ ਚੈੱਕ ਕੀਤੀਆਂ ਗਈਆਂ।